ਲੈ ਵੀਰੋ, ਕਹਿੰਦੇ ਥੁੱਕ ਕੇ ਨਹੀਂ ਚੱਟਿਆ। ਆਓ ਤਾੜੀ ਮਾਰ ਦਿਓ ਜ਼ੋਰਦਾਰ।
ਲਓ ਕਹਿੰਦੇ ਨਾਲ ਧਰਤੀ ਦੀਆਂ ਸਾਹਮਣੇ ਕਹਿੰਦੇ ਉਧਰ ਇੱਕ ਜੋਤ ਦਾ ਫੁਲਕਾ ਦਿੱਤਾ ਜਾ ਰਿਹਾ, ਧੂੰਆਂ ਕੱਢਦਾ ਜਾਂਦਾ। ਨੂਰਮਹਿਲ ਦੀ ਧਰਤੀ ਦੇ ਬੱਦਲਾਂ ਦੀ ਤਰ੍ਹਾਂ ਅੱਜ ਧੂਏ ਦੀ ਥਾਂ ਦੇ ਵਿੱਚ ਬਦਲ ਗਈ ਹੈ। ਲਓ ਸਾਹਮਣੇ ਕਹਿੰਦੇ ਵੀ ਪਹਿਲਾ ਚੱਕਰ ਕੱਢਣ ਵਾਸਤੇ ਆਪਣੇ ਨਿਰਧਾਰਤ ਸਮੇਂ ਤੋਂ ਐ ਨਾ ਕਹਿੰਦੇ ਵੀ ਰੇਸ ਫੜ ਕੇ ਸਟਾਰਟ ਹੋ ਕੇ ਐ ਨਾ ਲਾਟਾਂ ਕੱਢਦਾ ਜਾਂਦਾ ਮੰਜ਼ਿਲ ਵੱਲ ਨੂੰ ਵਧ ਰਿਹਾ। ਔਰ ਧੰਨਵਾਦ ਹੈ ਸਾਡੇ ਬਹੁਤ ਹੀ ਸਤਿਕਾਰਯੋਗ।
ਆਉਣਿਆ
ਅਗਲਾ ਵੀ ਕੀ ਆਂਦੇ ਕੱਚੀ ਮੋੜਦਾ
ਵੱਜਦਾ ਦਬਕਾ ਬਗਾਨੇ ਪੁੱਤ ਦਾ।
ਆਹ ਰਾਜੇ ਕਹਿੰਦੇ ਵੱਜਦਾ ਐ ਨਾ ਕਹਿੰਦੇ ਵੀ ਫਰਾਟਾ ਫੋੜਦਾ।
ਲਓ ਸਾਹਮਣੇ ਕਹਿੰਦੇ ਜੌਂਡੀਅਰ ਦੀ ਕੰਪਨੀ ਦੁਨੀਆ ਤੇ ਮਸ਼ਹੂਰ ਹੈ ਤੇ ਸਾਹਮਣੇ ਦੇਖਣਾ ਕਿ ਅੱਜ ਆਹ ਦੁਨੀਆ ਦੇ Chani Gosal ਉਹਨਾਂ ਦਾ ਨਾਮ ਵੱਡਾ। ਇੱਕ ਚੱਕਰ ਪੂਰਾ ਹੋ ਗਿਆ, ਆਹ ਦੂਸਰੇ ਚੱਕਰ ਦੀ ਵੱਡੇ ਪੱਧਰ ਤੇ ਸ਼ੁਰੂਆਤ। Chani Gosal ਜੱਗੀ ਕਨੇਡਾ ਦੇ ਪੂਰੀ ਕਰਦਾ ਹੈ। ਇਸ ਤੋਂ ਬਾਅਦ ਅਗਲਾ ਜਿਹੜਾ ਟਰੈਕਟਰ ਹੈ ਉਹ ਨਾਲ ਦੀ ਨਾਲ ਤਿਆਰ ਬਰ ਤਿਆਰ ਹੈ ਮੇਰੇ ਵੀਰ। ਢੀਂਡਸਾ ਮੋਡੀਫਿਕੇਸ਼ਨ ਨਾਗਰਾ ਨਿਊ ਸੰਗਰੂਰ ਆ ਕੇ ਆਪਣੇ ਓਪਨਿੰਗ ਐਂਟਰੀ ਕਰਾਓ ਜੀ।
ਬਾਜੀ ਆਓ ਢੀਂਡਸਾ ਮੋਡੀਫਿਕੇਸ਼ਨ ਨਾਗਰਾ ਨਿਊ ਸੰਗਰੂਰ, ਉਧਰ ਟਰਬੋ ਗਰੁੱਪ ਨੂਰਮਹਿਲ, ਐਸਐਸ ਕਲਾਰ ਫਾਰਮ, ਓਵਰਲੋਡ ਗਰੁੱਪ ਨੰਬਰਦਾਰ ਦਸੂਹਾ ਤੇ ਨਾਲ ਦੀਪਾ ਵਾਸੀ ਸੋਨੂ ਉੱਪਲ ਦੀਪ ਲਾਲ ਧੂਏ ਦੀ ਕੱਢਦੀ ਜਾਂਦੀ ਆ ਲਾਟ।
ਉਹ ਆ ਗਿਆ ਲਾਗੇ ਜੌਂਡੀਅਰ ਵਾਲਿਆਂ ਦਾ ਟਰੈਕਟਰ ਚਲਾਉਂਦਾ, ਬੱਲੇ ਬੱਲੇ ਚੈਨੀ ਗੋਸਲ।
ਇਹ ਤਾੜੀ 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 ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ
ਆਓ ਸਾਰੇ ਨੌਜਵਾਨਾਂ ਦਾ ਜ਼ੋਰ ਲੱਗਿਆ ਪਿਆ ਸਾਹਮਣੇ।
ਆਓ ਗਿਆ, ਆਓ ਗਿਆ, ਆਓ ਗਿਆ ਤੇ ਸਮਾਂ ਕਹਿੰਦੇ ਉਹ ਚੱਲ ਚੱਲ ਹੋ ਗਿਆ।
ਚੰਗਾ ਜੀ, ਦੱਸੀਏ ਪ੍ਰਧਾਨ ਸਾਹਿਬ ਕਿੰਨਾ ਟਾਈਮ ਹੋਇਆ ਜਾਂਦੇ ਹੋਏ ਇਸ ਟਰੈਕਟਰ।
ਸਿਲੰਡਰ ਦਾ ਮੁਕਾਬਲਾ ਚੱਲਦਾ ਹੈ।
ਇਹ Chani Gosal ਦੀ ਗੱਲ ਕਰੀਏ ਵੀ ਟਰੈਕਟਰ ਟੋਜਨ ਮੁਕਾਬਲਾ ਜਿਹਨੂੰ ਮੁੰਡਿਆਂ ਨੇ ਸਿਰਾ ਕਰਵਾਇਆ ਹੈ। ਕਹਿੰਦੇ ਸਦੀਆਂ ਦੇ ਮੁਕਾਬਲਿਆਂ ਦੇ ਵਿੱਚ ਉਹਨਾਂ ਦੇ ਚੱਲਦਾ।